ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆ ਗਏ ਆਪਣੀ ਮੋਟਰ ਤੇ, ਤੇ ਤੁਹਾਨੂੰ ਪਤਾ ਕਿ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀ ਤੇ ਇਸ ਕਰਕੇ ਝੋਨੇ 'ਚ ਨਾ ਆਪਾਂ ਗੇੜਾ ਕੱਢਣ ਆਏ ਆ। ਹੁਣ ਬਾਰਿਸ਼ ਰੁਕੀ ਸੀ ਤੇ ਗੇੜਾ ਸ਼ੇੜਾ ਕੱਢਦੇ ਆ ਤੇ ਨਾਲੇ ਤੁਹਾਨੂੰ ਝੋਨਾ ਆਪਣਾ ਦਿਖਾਉਣੇ ਆ ਕਿਸ ਤਰ੍ਹਾਂ ਦਾ। ਤੇ ਇੱਕ ਟਟੀਰੀ ਇਹ ਬੜਾ ਦੁਖੀ ਕਰਦੀ, ਉਹ ਵੀ ਤੁਹਾਨੂੰ ਦਿਖਾਉਣੇ, ਉਹਦੇ ਨਾਲ ਹੀ ਮਿਲਾਉਣੇ ਆ। ਬਹੁਤ ਦੁੱਖ ਜ਼ਿਆਦਾ ਦਿੰਦੀ ਏ ਤੇ ਜਾ ਕੇ ਤੁਹਾਨੂੰ ਵਿਖਾਉਣੇ ਆ। ਆਹ ਤਾਂ ਕਿੰਨੂਆਂ ਦਾ ਬੂਟਾ ਤੁਹਾਨੂੰ ਉਸ ਦਿਨ ਵੀ ਦਿਖਾਇਆ ਸੀ, ਫਲ ਨਾਲ ਜ਼ਿਆਦਾ ਭਰਿਆ ਪਿਆ ਤੇ ਹਵਾ ਦੇ ਨਾਲ ਮੈਨੂੰ ਤੇ ਇਹ ਡਰ ਲੱਗਦਾ ਕਿਤੇ ਟੁੱਟ ਨਾ ਜਾਵੇ। ਤੇ ਇਸ ਤਰ੍ਹਾਂ ਆ ਵੱਟ ਦੇ ਉੱਤੇ ਆਪਾਂ ਲਾਈ ਸੀ ਹਲਦੀ, ਹਲਦੀ ਚੰਗੀ ਖਲੀ ਹੋਈ। ਪਿਛਲੇ ਸਾਲ ਪੱਟੀ ਨਹੀਂ, ਲੋੜ ਹੀ ਨਹੀਂ ਪਈ, ਉਹ ਰਾਹ ਦੇ ਉੱਤੋਂ ਅਸੀਂ ਪੱਟ ਲਈ ਸੀ ਤੇ ਹੋਰ ਪੱਟਣ ਦੀ ਲੋੜ ਨਹੀਂ ਸਾਨੂੰ ਪਈਗੀ। ਤੇ ਉਧਰ ਇੱਕ ਸੌ ਦਸ ਝੋਨਾ ਆਪਣੇ ਲਾਇਆ। ਉਂਝ ਨਾ ਵਿਊ ਬਹੁਤ ਵਧੀਆ ਆਉਂਦਾ ਜਦੋਂ ਆ ਵੱਟ ਤੋਂ ਵੇਖੀਦਾ ਨਾ, ਨਜ਼ਾਰਾ ਹੀ ਆ ਜਾਂਦਾ। ਵੱਟ ਦੇ ਉੱਤੇ ਹਲਦੀ ਕਿੰਨੀ ਸੋਹਣੀ ਲੱਗਦੀ ਏ। ਆਹ ਲਓ ਜੀ, ਤੇ ਸਾਰੇ ਝੋਨੇ ਦਾ ਤੁਹਾਨੂੰ ਗੇੜਾ ਮਰਾਉਣੇ ਆ। ਲਓ ਜੀ ਦੇਖੋ, ਇੱਧਰ ਆਪਣਾ ਆਹ ਝੋਨਾ ਆਪਣਾ ਥੋੜਾ ਜਿਹਾ ਐਡਵਾਂਸ ਲੱਗਾ ਆ ਤੇ ਇੱਧਰ ਕੁਛ ਇਸ ਤਰ੍ਹਾਂ ਦਾ ਵਿਊ ਆਉਂਦਾ ਮੋਟਰ ਦਾ। ਤੇ ਹੁਣ ਆਪਾਂ ਤੁਹਾਨੂੰ ਸਾਰੇ ਝੋਨੇ ਦਾ ਗੇੜਾ ਮਰਾ ਕੇ ਲਿਆਉਣੇ ਆ। ਵੀਡੀਓ ਦੇਖਦੇ ਰਹਿਣਾ, ਵਿੱਚ ਛੱਡਣਾ ਨਾ। ਸਾਰੇ ਝੋਨੇ ਦਾ ਗੇੜਾ ਤੁਹਾਨੂੰ ਮਰਾ ਕੇ ਲਿਆਉਣਾ, ਪੂਰੀ ਵੀਡੀਓ ਜ਼ਰੂਰ ਦੇਖਣਾ। ਉਂਝ ਤਾਂ ਮਹਾਰਾਜ ਨੇ ਵੱਟਾਂ ਦੇ ਉੱਤੋਂ ਦੀ ਪਾਣੀ ਕੱਢਤਾ ਅੱਜ ਦਾ। ਅੱਜ ਬਾਰਿਸ਼ ਬਹੁਤ ਜ਼ਿਆਦਾ ਹੋਈ। ਲਓ ਜੀ ਦੇਖੋ ਇੱਧਰ ਝੋਨਾ ਤਕਰੀਬਨ ਸਾਰੇ ਹੀ ਚੰਗਾ ਖੜਾ ਇਸ ਸਾਲ, ਕਿਉਂ ਬਾਰਿਸ਼ਾਂ ਵੀ ਹੋਈ ਜਾਂਦੀਆਂ ਨੇ, ਮੌਸਮ ਠੰਡਾ ਤੇ ਖਾਦ ਨੇ ਵੀ, ਯੂਰੀਆ ਨੇ ਵੀ ਦੁੱਗਣਾ ਤਿੱਗਣਾ ਅਸਰ ਕੀਤਾ। ਠੰਡੇ ਮੌਸਮ ਦੇ ਵਿੱਚ ਖਾਦ ਪੈ ਗਈ ਨਾ ਜਿਹੜੀ ਝੋਨੇ ਨੂੰ ਖੁਰਾਕ, ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਆਹ ਥੋੜ੍ਹਾ ਜਿਹਾ ਆਪਣਾ ਝੋਨਾ ਅਗੇਤਰਾ, ਇਹ ਥੋੜ੍ਹਾ ਜਿਹਾ ਐਡਵਾਂਸ ਲੱਗਾ ਸੀ, ਕਿਉਂ ਸ਼ੁਰੂ ਆਪਾਂ ਐਸ ਲਾਈਨ ਤੋਂ ਹੀ ਹੋਏ ਹਾਂ ਤੇ ਹੌਲੀ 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 ਫਿਰ ਇੱਧਰ ਐ ਨੂੰ ਆ ਗਏ। ਇਹ ਝੋਨੇ ਦਾ ਤੇ ਇਸ ਝੋਨੇ ਦਾ ਚਾਰਾਂ ਪੰਜਾਂ ਦਿਨਾਂ ਦਾ ਫਰਕ ਏ। ਤੇ ਆਹ ਦੇਖ ਲਓ ਜੀ, ਪੰਜ ਪੰਜ ਛੇਆਂ ਦਿਨਾਂ ਦਾ ਫਰਕ ਏ। ਤੇ ਆਹ ਦੇਖ ਲਓ ਜੀ, ਬਾਕੀ ਇਹਨੇ ਵੀ ਦੋ ਤਿੰਨਾਂ ਦਿਨਾਂ ਤੱਕ ਧੰਨ ਧੰਨ ਹੋ ਜਾਣੀ ਇਸ ਝੋਨੇ ਦੀ ਵੀ। ਇਹਨੇ ਕਰਮ ਵਾਲੇ ਨੇ ਤਾਂ ਚੜ੍ਹ ਆਉਣਾ। ਤੇ ਤੁਹਾਨੂੰ ਮਿਲਾਉਣੇ ਉਹ ਟਟੀਰੀ ਨਾਲ ਜਿਹੜੀ ਨਾ ਗਲ ਪੈਂਦੀ ਏ, ਵਿਖਾਉਣੇ ਆ ਤੁਹਾਨੂੰ ਹੁਣ ਉਹ ਵੀ ਇੱਥੇ ਫਿਰ ਆ ਜਾਏਗੀ ਟੀ ਟੀ ਕਰਦੀ। ਇੱਕ ਤਾਂ ਟਟੀਰੀ ਜੀ ਮੈਨੂੰ ਬੜੀ ਲੈ ਖਲੀ, ਇਹਨੂੰ ਪਤਾ ਨਹੀਂ ਮੇਰੇ ਨਾਲ ਕੀ ਦੁਸ਼ਮਣੀ ਏ। ਇਹ ਨਾ ਤਾਂ ਮੋਟਰ ਤੋਂ ਮੈਨੂੰ ਆਉਣ ਦਿੰਦੀ ਏ ਜਾਂ ਤਾਂ ਪਾਣੀ ਟਕਾ ਇਹ ਸੰਭਾਲ ਲੈ। ਇੱਕ ਮਿੰਟ ਤੁਹਾਨੂੰ ਮੈਂ ਦਿਖਾਉਣਾ ਕੀ ਕਾਰਨਾਮੇ ਕਰਦੀ। ਲਓ ਦੇਖਿਆ ਜਿੱਧਰ ਆਵੇ, ਇਹਦਾ ਮੇਰੇ ਨਾਲ ਕੀ ਵੈਰ ਏ। ਆਵੇ ਹੈਂ, ਬੜਾ ਦੁੱਖ ਦਿੰਦੀ ਏ, ਪਤਾ ਨੀ ਕੀ ਮੇਰੇ ਨਾਲ ਵੈਰ ਏ ਇਹਦਾ। ਆ ਲੈ ਦੱਸ, ਕਮਾਲ ਹੋ ਗਈ। ਤੁਹਾਡੇ ਨਾਲ ਵੀ ਇਸੇ ਤਰ੍ਹਾਂ ਹੁੰਦਾ ਕਿਤੇ? ਇਸ ਤਰ੍ਹਾਂ ਪੰਛੀ ਤੰਗ ਕਰਦੇ ਨੇ। ਇੱਕ ਉਹ ਟਟੀਰੀ ਹੁੰਦੀ ਤੇ ਇਹ ਦੂਜੀ ਏ ਚਿੱਟੇ ਰੰਗ ਦੀ, ਇਹ ਵੀ ਟਟੀਰੀ ਦੀ ਭੈਣ ਹੀ ਲੱਗਦੀ ਏ। ਤੇ ਆਵੇ ਇੰਨਾ ਦੁੱਖ ਦਿੰਦੀ ਏ। ਆ ਲਓ ਜੀ, ਇੱਕ ਤੇ ਇੱਕ ਦੋ ਹੋਈਆਂ ਨੇ, ਇੱਕ ਉਧਰ ਆ ਗਈ। ਇਹ ਥੱਕ ਗਈ ਨਾ, ਹੁਣ ਉਹ ਲੱਗ ਪਈ ਗਾ, ਗੋਲੀ ਵਾਂਗੂ ਆਉਂਦੀ ਜੀ ਯਾਰ। ਦੱਸ ਬੰਦਾ ਕੀ ਕਰੇ, ਝੋਨੇ 'ਚ ਗੇੜਾ ਵੀ ਨਹੀਂ ਕੱਢਣ ਦਿੰਦੀਆਂ ਗੀਆਂ ਹੈਂ। ਖਾਸ ਕਰਕੇ ਇਹ ਝੋਨੇ ਦੇ ਵਿੱਚ ਹੀ ਆਉਂਦੀਆਂ ਨੇ। ਤੇ ਜੇ ਤੁਹਾਡੇ ਨਾਲ ਵੀ ਇਸੇ ਤਰ੍ਹਾਂ ਹੁੰਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਬੜੀਆਂ ਦੁਖੀ ਕਰਦੀਆਂ ਨੇ। ਲੈ ਗੇੜਾ ਲੈ ਕੇ ਫਿਰ ਆ ਗਈ। ਦੱਸ ਬੰਦਾ ਪੁੱਛੇ ਤੇਰਾ ਮੈਂ ਕੀ ਵਿਗਾੜਿਆ ਹੈਂ, ਕਮਾਲ ਹੋ ਗਈ ਇਹਦੇ ਵਾਲੀ। ਹੱਦੋਂ ਲੰਘ ਗਈ ਟੀ ਟੀ ਦਾ ਸੰਘ ਸੁੱਕ ਜਾਣਾ। ਦੇਖਦੇ ਆ ਕਿਤੇ ਆਂਡੇ ਇਹਦੇ ਹੋਣੇ ਨੀ ਜਿਹੜਾ ਇੰਨਾ ਰੌਲਾ ਪਾਈ ਖੜੀ, ਨਹੀਂ ਹਟਦੀ। ਤੇ ਤੁਹਾਨੂੰ ਆਪਣਾ ਝੋਨਾ ਵੀ ਦਿਖਾਉਣੇ ਆ। ਲਓ ਜੀ, ਆਹ ਝੋਨਾ ਆਪਣਾ ਹਰੇ ਪਾਸੇ ਵੱਟਾਂ ਦੇ ਉੱਤੋਂ ਦੀ ਪਾਣੀ ਪਾਣੀ ਹੋਇਆ ਪਿਆ। ਬਾਰਿਸ਼ ਹੀ ਬਹੁਤ ਜ਼ਿਆਦਾ ਹੈ। ਝੋਨਾ ਤੇ ਇਸ ਸਾਲ ਚੰਗਾ ਖੜਾ। ਕੀ ਮੇਰੇ ਤੋਂ ਲੈਣਾ ਈ, ਪਤਾ ਨਹੀਂ ਕੀ ਲੈਣਾ ਇੰਨੇ ਦੁੱਖ ਇਹਨੂੰ ਮੇਰੇ ਤੋਂ, ਹਟਦੀ ਨਹੀਂ ਗੀ। ਤੇ ਬੱਦਲ ਵੀ ਬਹੁਤ ਜ਼ਿਆਦਾ ਬਣਿਆ। ਛੱਡ ਦੇ ਅਖਾੜਾ, ਕੀ ਵੇਹਣੀ ਹੈ ਤੂੰ, ਬਹੁਤ ਹੀ ਖਰਾਬ।
ਤੇ ਝੋਨੇ 'ਚ ਪਾਣੀ ਤਾਂ ਵਾਧੂ ਨੇ ਆਪਣੇ, ਝੋਨੇ ਵੀ ਚੰਗੇ ਨੇ, ਪਰ ਆ ਦੁੱਖ ਬਹੁਤ ਜ਼ਿਆਦਾ ਦਿੰਦੀ। ਮੋਢੇ ਤੇ ਕਹੀ। ਇੱਕ ਮਿੰਟ, ਮੈਂ ਕਰਦਾ ਇਹਦੇ ਨਾਲ ਦੋ ਹੱਥ। ਪਤਾ ਨਹੀਂ ਕੀ ਗੱਲ ਏ, ਬੜਾ ਦੁੱਖ ਦਿੰਦੀ ਏ। ਇਹਨੂੰ ਮੈਂ ਕਿਵੇਂ ਸਮਝਾਵਾਂ ਕਿ ਮੈਂ ਤੁਹਾਨੂੰ ਕੁਛ ਨਹੀਂ ਆਖਦਾ ਗਾ। ਇੰਨਾ ਦੁੱਖ ਹੱਦ ਤੋਂ ਵੱਧ। ਤੇ ਉਧਰ ਰੱਬ ਨੇ ਹੱਦ ਤੋਂ ਵੱਧ ਮੀਂਹ ਵੀ ਪਾਤਾ ਤੇ ਕਈ ਵਿਚਾਰੇ ਵੇਂਹਦੇ ਫਿਰਦੇ ਨੇ ਆਪਦਾ ਪਾਣੀ। ਕਈਆਂ ਦੀ ਜਿੰਨਾ ਉੱਚੀ ਪੈਲੀ ਨਾ, ਤੁਹਾਨੂੰ ਇੱਕ ਮਿੰਟ ਮੈਂ ਦਿਖਾਉਣਾ। ਆਹ ਵਿਚਾਰੇ ਲੱਗੇ ਖੜੇ ਨੇ ਸਾਈਡਾਂ ਤੇ, ਪੈਲੀ ਹੈਗੀ ਨੀਵੀਂ ਤੇ ਉਹਨਾਂ ਦਾ ਦੋ ਢਾਈ ਕਿੱਲੇ ਥਾਂ ਉੱਚਾ ਤੇ ਉਹ ਟੁੱਟ ਗਿਆ ਤੇ ਕਹੀਆਂ ਦੇ ਨਾਲ ਬੰਨ੍ਹਦੇ ਫਿਰਦੇ ਨੇ। ਦੱਸ ਕਮਾਲ ਹੋ ਗਈ ਇਹਦੇ ਵਾਲੀ, ਇਹਨੂੰ ਪਤਾ ਨਹੀਂ ਕੀ ਚਾਹੀਦਾ। ਤੇ ਪਾਣੀ ਤਾਂ ਦੇਖੋ ਝੋਨੇ ਬਹੁਤ ਹੈ ਤੇ ਝੋਨਾ ਵੀ ਇਸ ਸਾਲ ਚੰਗਾ ਖਲਾ। ਤੇ ਇੱਧਰ ਹੈਗਾ ਰਸਤਾ, ਇੱਥੇ ਖੂਹ ਹੁੰਦਾ ਸੀ। ਇੱਕ ਦਿਨ ਮੈਂ ਅੱਗੇ ਵੀਡੀਓ ਪਾਈ ਸੀ ਖੂਹ ਵਾਲੀ, ਤੇ ਦਿਖਾਉਣਾ ਉਹ ਕਿੱਥੇ ਖੂਹ ਹੁੰਦਾ ਸੀ। ਤਾਂ ਦੱਸ ਕੀੜਿਆਂ ਨੇ ਵੇਖੋ ਕਿੱਥੇ ਰਸਤਾ ਬਣਾਇਆ, ਜਿੱਥੋਂ ਲੰਘਣਾ ਉੱਥੇ ਇਹ ਰਸਤਾ ਬਣਾਈ ਫਿਰਦੇ ਨੇ। ਔਰ ਨਾਲ ਨਾਲ ਨਾ ਚੂਹੇ ਝੋਨਾ ਹਰਾ ਛਕ ਜਾਂਦੇ ਨੇ, ਬਹੁਤ ਵਾਰੀ ਲਾਇਆ। ਤੇ ਇੱਥੇ ਹੁੰਦਾ ਸੀ ਖੂਹ, ਇੱਥੇ ਖੂਹ ਸੀਗਾ, ਇੱਥੇ ਕਰਕੇ ਆਂਹਦੇ ਨੇ, ਦੱਸਦੇ ਨੇ ਖੂਹ ਹੁੰਦਾ ਸੀ। ਤੇ ਇੱਧਰ ਆ ਤਾਂ ਆਪਣਾ ਪੈਲੀ ਆ ਗਈ ਤੇ ਆਹ ਖੂਹ ਤੱਕ ਰਸਤਾ ਆਉਂਦਾ ਸੀ, ਇਹਦੂੰ ਗਾਂਹ ਰਸਤਾ ਨਹੀਂ ਜਾਂਦਾ ਗਾ। ਚਲੋ, ਤੇ ਉਹ ਪੁਰਾਣੇ ਖੂਹ ਦੀਆਂ ਹਜੇ ਯਾਦਾਂ ਨੇ ਇੱਥੇ ਪਈਆਂ ਜੀ। ਆਹ ਵੇਖੋ ਜੀ, ਪੁਰਾਣੇ ਖੂਹ ਦੀਆਂ ਨਾ ਯਾਦਾਂ ਇੱਥੇ ਹੈਗੀਆਂ ਨੇ। ਮੈਂ ਵਿੱਚ ਵੜ ਕੇ ਵਿਖਾਉਣਾ ਚੰਗੀ ਤਰ੍ਹਾਂ। ਆਹ ਵੇਖੋ ਨਾ, ਜਿਹੜੇ ਉਹ ਬੰਨ੍ਹਦੇ ਹੁੰਦੇ ਸੀ ਕੁੱਜੇ ਜਿਹੇ ਨਾਲ ਹੁੰਦੇ, ਉਹ ਹਜੇ ਹੈਗੇ ਨੇ ਇੱਥੇ। ਝੋਨਾ ਤਾਂ ਮਹਾਰਾਜ ਦੀ ਕਿਰਪਾ ਹੀ ਚੰਗਾ ਖਲਾ, ਗਾਂਹ ਕਿਸਮਤ। ਤੇ ਮੌਸਮ ਵੀ ਉੱਤੇ ਚੰਗਾ, ਠੰਡਾ ਮੌਸਮ ਹੈ। ਇਹ ਰਸਤਾ ਇੱਥੇ ਖਤਮ ਹੋ ਜਾਂਦਾ ਜੀ। ਤੇ ਨਾਲ ਨਾਲ ਚੂਹੇ ਨੇ ਝੋਨਾ ਵੇਖੋ ਕਿੰਨਾ ਛਕਿਆ। ਤੇ ਇਸ ਪਾਸੇ ਚੱਲਦੇ ਆਂ ਫੇਰ। ਆਹ ਵੇਖੋ, ਇੱਕ ਤਾਂ ਗੰਡੋਏ ਬਹੁਤ ਜ਼ਿਆਦਾ ਦੁਖੀ ਕਰਦੇ ਨੇ।
ਇੱਕ ਤਾਂ ਚੂਹਾ ਤਾਂ ਦੁਖੀ ਕਰਨਾ ਹੀ ਕਰਨਾ ਚੂਹੇ ਨੇ। ਆਹ ਵੇਖੋ ਨਾ, ਵੱਟਾਂ ਦੇ ਉੱਤੋਂ ਦੀ ਪਾਣੀ ਹੋਇਆ ਫਿਰਦਾ। ਚੂਹੇ ਨੇ ਦੁਖੀ ਕਰਨਾ ਹੀ ਕਰਨਾ, ਤੇ ਪਰ ਜਿਹੜੇ ਗੰਡੋਏ ਨਾ, ਇਹ ਉਦੋਂ ਜ਼ਿਆਦਾ ਦੁਖੀ ਕਰਦੇ ਨੇ। ਝੋਨਾ ਦਾ ਮਹਾਰਾਜ ਦੀ ਕਿਰਪਾ ਇਸ ਸਾਲ। ਗੰਡੋਏ ਇਹ ਕਰਦੇ ਨੇ, ਇਹ ਨਾ ਵੱਟਾਂ ਪੋਲੀਆਂ ਕਰ ਦਿੰਦੇ ਨੇ, ਫਿਰ ਪਾਣੀ ਵਿੱਚੋਂ ਸਿਮਣਾ ਸ਼ੁਰੂ ਕਰ ਦਿੰਦਾ। ਜਿਵੇਂ ਆਹ ਦੇਖੋ ਨਾ, ਆਹ ਪਾਣੀ ਆਉਂਦਾ ਨਾ, ਇਹ ਬਰੀਕ ਬਰੀਕ ਖੁੱਡਾਂ ਕੱਢ ਦਿੰਦੇ ਨੇ ਚੂਹੇ। ਬੰਨੇ ਪੈਂਦਾ ਪਾਣੀ। ਇਹ ਸਾਰੀ ਵੱਟ ਦੀ ਇਸ ਤਰ੍ਹਾਂ ਦੇਖੋ, ਜੇ ਇੱਕ ਅੱਧਾ ਦਿਨ ਪੈ ਗਿਆ ਤੇ ਇੰਜ ਲੱਤ ਮਾਰਨੀ ਪੈਂਦੀ ਨਾਲ ਨਾਲ। ਉਹ ਪੈਲੀ ਨੀਵੀਂ ਨਾ ਥੋੜ੍ਹੀ ਜਿਹੀ, ਬਰਾਬਰ ਹੋਵੇ ਫਿਰ ਤਾਂ ਹੋਰ ਗੱਲ ਏ, ਹੁਣ ਹੋਰ ਗੱਲ ਏ। ਹੁਣ ਆਪਣੇ ਇਹ ਕਿ ਜੇ ਥੋੜ੍ਹਾ ਥੋੜ੍ਹਾ ਪਾਣੀ ਵਗਦਾ ਰਿਹਾ ਤੇ ਖੁੱਡ ਵੱਡੀ ਹੋ ਜਾਣੀ ਤੇ ਪਾਣੀ ਜ਼ਿਆਦਾ ਨਿਕਲੇਗਾ। ਵੈਸੇ ਥੋੜ੍ਹੇ ਥੋੜ੍ਹੇ ਡਰ ਤੇ ਨਹੀਂ, ਪਾਣੀ ਤਾਂ ਆਪਣੇ ਉਂਝ ਹੀ ਸੁੱਖ ਨਾਲ ਵਾਧੂ ਏ। ਆਹ ਦੇਖੋ ਕਿੱਡੀ ਖੁੱਡ ਪਈ ਹੋਈ ਹੈ। ਇਹ ਕਰਨੇ ਆਪਣਾ ਗੰਡੋਇਆਂ ਦੇ। ਇਹ ਹੁਣ ਪਈ ਕਿੱਥੋਂ ਏ ਤੇ ਇਹ ਪਤਾ ਨਹੀਂ ਹੈਗਾ। ਇਹ ਆਪਾਂ ਲੱਭਦੇ ਆਂ ਤੇ ਕਹੀ ਨਾਲ ਦੁਆਲੇ ਕਰ ਦਿੰਦੇ। ਇੱਕ ਨਾ ਚੂਹੇ ਵੀ ਇੰਨੇ ਨੇ ਦੁਖੀ ਕਰਦੇ ਨੇ, ਵੱਟਾਂ ਦੇ ਹੇਠੋਂ ਹੇਠੋਂ ਦੀ ਗਾਂਹ ਤੇ ਕਰਾ ਜਾਂਦੇ ਨੇ। ਨਹੀਂ ਬਣ ਗਈ ਗੱਲ। ਬਣ ਗਈ ਗੱਲ। ਤੇ ਬਾਅਦ ਚ ਆਪਾਂ ਕਹੀ ਨਾਲ ਇਹਨੂੰ ਸੈੱਟ ਕਰਦੇ ਹਾਂ, ਹਨਾ। ਲਓ ਜੀ, ਸੈਟਿੰਗ ਤਾਂ ਆਪਾਂ ਕਰਤੀ, ਖੁੱਡ ਬੰਦ ਕਰਤੀ ਤੇ ਹੁਣ ਅੱਗੇ ਚੱਲਦੇ ਹਾਂ। ਅੱਗੇ ਕਿਤੇ ਦੂਰ ਜਾਣ ਦੀ ਤਾਂ ਲੋੜ ਹੀ ਨਹੀਂ ਪੈਣੀ, ਆ ਕੋਲ ਹੀ। ਯਾਰ ਗੰਡੋਏ ਬਹੁਤ ਦੁਖੀ ਕਰਦੇ ਨੇ। ਤੁਹਾਨੂੰ ਵੀ ਇਸੇ ਤਰ੍ਹਾਂ ਗੰਡੋਏ ਦੁਖੀ ਕਰਦੇ ਨੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਗੰਡੋਇਆਂ ਦਾ ਫਾਇਦਾ ਵੀ ਹੈਗਾ, ਪਰ ਇੱਥੇ ਵੱਟਾਂ ਦਾ ਨਹੀਂ ਫਾਇਦਾ ਹੈਗਾ। ਹੁਣ ਇਸ ਵਾਰ ਤਾਂ ਗਲਤੀ ਹੋ ਗਈ, ਗਾਂਹ ਨੂੰ ਲਿਫਾਫਾ ਲਾਵਾਂਗੇ ਵੱਟਾਂ ਦੇ ਨਾਲ ਨਾਲ, ਕਿਉਂ ਇਸ ਸਾਈਡ ਨਾ ਥੋੜ੍ਹੀ ਜਿਹੀ ਪੰਜ ਕੋਈ ਇੰਚ ਜ਼ਮੀਨ ਨੀਵੀਂ, ਪੰਜ ਛੇ ਇੰਚ, ਅੱਧਾ ਫੁੱਟ ਹੀ ਹੋ ਗਿਆ, ਤੇ ਅੱਧੇ ਫੁੱਟ ਦਾ ਗੰਡੋਏ ਫਾਇਦਾ ਉਠਾ ਜਾਂਦੇ ਨੇ।
ਲੋ ਜੀ, ਵੱਟਾਂ ਦੇ ਉੱਤੋਂ ਪਾਣੀ ਲੰਘਦਾ ਪਿਆ। ਪਾਣੀ ਅੱਗੇ ਵੀ ਵਾਧੂ ਸੀ, ਪਰ ਬਾਰਿਸ਼ ਹੋ ਗਈ ਜ਼ਿਆਦਾ, ਤੇ ਬਾਰਿਸ਼ ਹੋਣ ਕਾਰਨ ਦੇਖੋ ਵੱਟਾਂ ਦੇ ਉੱਤੋਂ ਪਾਣੀ ਲੰਘਦਾ ਪਿਆ, ਬਹੁਤ ਪਿਆਰਾ ਲੱਗਦਾ। ਨੇੜੇ ਦੀ ਵਿਊ ਵਿਖਾਉਣਾ ਤੁਹਾਨੂੰ। ਲਓ ਜੀ, ਆਹ ਨਾ ਵੱਟ ਦੇ ਬਰਾਬਰ ਹੀ ਪਾਣੀ ਹੋਇਆ ਪਿਆ। ਪਾਣੀ ਪਾਣੀ ਹੋਇਆ ਪਿਆ ਕਿ ਨਹੀਂ? ਤੇ ਮੌਸਮ ਵੀ ਐ ਜਿਵੇਂ ਹੁਣੇ ਦਿਨ ਚੜ੍ਹਿਆ। ਇਸ ਕਰਕੇ ਜ਼ਰੂਰੀ ਹੁੰਦਾ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰੀ ਝੋਨੇ ਨੂੰ ਗੇੜਾ ਮਾਰਨਾ। ਕਣਕਾਂ ਦਾ ਹੁੰਦਾ ਕਿ ਇੱਕ ਵਾਰ ਕਣਕ ਬੀਜਤੀ, ਬਾਅਦ ਚੋਂ ਮਹੀਨਾ ਤਾਂ ਦੇਖਣੀ ਨਹੀਂ ਗੀ। ਖਾਲੀਆਂ ਖੁਲੀਆਂ ਬਣਾ ਲਈਆਂ, ਮਹੀਨੇ ਬਾਅਦ ਆਉਣਾ, ਖਾਦ ਪਾਉਣੀ ਹੈ ਤੇ ਚੱਲ ਭਾਈ। ਤੇ ਇਹਨੂੰ ਸਵੇਰੇ, ਸ਼ਾਮ ਤੇ ਦੁਪਹਿਰੇ ਗੇੜਾ ਮਾਰਨਾ ਹੀ ਪੈਣਾ। ਪਾਣੀ ਵਾਧੂ ਹੈ। ਮੋਟਰਾਂ ਚਲਾਈਆਂ ਨੂੰ ਅੱਜ ਸੱਤ ਦਿਨ ਹੋ ਗਏ ਨੇ, ਮੋਟਰ ਆਪਾਂ ਚਲਾਈ ਨਹੀਂ ਗੀ। ਤੇ ਫਿਰ ਵੀ ਆ ਲਓ, ਇੱਕ ਆਉਣਾ ਖੁੱਡ ਕਿੱਥੋਂ ਪਈ ਖੜੀ ਹੈਂ, ਕਮਾਲਾਂ ਹੋਈਆਂ ਪਈਆਂ ਨੇ ਇਹਦੇ ਨਾਲੋਂ ਹੀ। ਗੰਡੋਏ ਬਹੁਤ ਜ਼ਿਆਦਾ ਦੁਖੀ ਕਰਦੇ ਨੇ। ਗੰਡੋਇਆਂ ਦਾ ਫਾਇਦਾ ਵੀ ਹੈਗਾ, ਪਰ ਇੱਥੋਂ ਜਦੋਂ ਆ ਵੱਟਾਂ ਨੂੰ ਕਰਦੇ ਨਾ ਖਰਾਬ, ਇਹ ਉਦੋਂ ਨੁਕਸਾਨ ਕਰਦੇ ਨੇ ਉੱਤੋਂ ਦੀ। ਆ ਲਓ ਜੀ, ਕਿੱਥੋਂ ਕਿੱਥੋਂ ਬੰਨੀਏ ਹੈਂ। ਤੇ ਮੌਸਮ ਹਜੇ ਵੀ ਉੱਤੋਂ ਬਣਿਆ ਹੋਇਆ, ਹੋ ਸਕਦਾ ਮੀਂਹ ਦੁਬਾਰਾ ਫੇਰ ਆ ਜਾਏ। ਚਲੋ ਰੱਬ ਅੱਗੇ ਕਿਹੜਾ ਜ਼ੋਰ ਕਿਸੇ ਦਾ। ਫਸਲ ਤਾਂ ਇਸ ਸਾਲ ਬਹੁਤ ਵਧੀਆ ਖਲੀ ਝੋਨੇ ਦੀ, ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਆਹ ਵੇਖ, ਉਦਣ ਖਾਦ ਪਾਈ ਤੇ ਖਾਦ ਇੱਥੇ ਗਈ ਡੁੱਲ, ਜ਼ਿਆਦੀ ਖਾਦ ਇੱਥੇ ਨਾ ਡੁੱਲ ਗਈ, ਯੂਰੀਆ। ਤੇ ਡੁੱਲਣ ਕਰਕੇ ਤੇ ਬੋਰੀ ਟੇਢੀ ਹੋ ਗਈ ਸੀ, ਬਾਰਿਸ਼ ਆ ਗਈ ਤੇ ਉਹਨੇ ਇੱਥੋਂ ਦੋ, ਤਿੰਨ, ਚਾਰ, ਪੰਜ, ਛੇ, ਸੱਤ ਝੋਨੇ ਦੇ ਬੂਟੇ ਖਰਾਬ ਕਰਤੇ। ਇਹ ਆਪਾਂ ਹੁਣ ਇੱਥੋਂ ਪੱਟ ਦਾਂਗੇ ਇਹਨਾਂ ਨੂੰ, ਪੱਟ ਕੇ ਤੇ ਝੋਨੇ ਦਾ ਬੂਟਾ ਦੂਜਾ ਪੱਟ ਕੇ ਤੇ ਉਹਨੂੰ ਨਿਖੇੜ ਕੇ ਲਾ ਦਾਂਗੇ, ਹਨਾ। ਹੋਰ ਤਾਂ ਕੋਈ ਫਾਇਦਾ ਨਹੀਂ ਹੈਗਾ। ਤੇ ਸਾਹਮਣੇ ਆਪਣੀ ਮੋਟਰ ਆਹ ਖਾਲੀ, ਖਾਲੀ ਵੀ ਉੱਤੋਂ ਦੀ ਹੋਈ ਪਈ। ਤੇ ਆਹ ਇੱਧਰ ਵੇਖ ਲਓ ਮੂੰਹ।
ਆਹ ਲਓ ਦੇਖੋ, ਉੱਤੋਂ ਦੀ ਹੋਇਆ ਫਿਰਦਾ ਪਾਣੀ ਸਾਰੀਆਂ ਖਾਲੀਆਂ ਖੂਲੀਆਂ ਦੇ। ਤੇ ਐ ਨੂੰ ਗੇੜਾ ਕੱਢ ਲਈਏ ਹੁਣ ਆਸੇ ਪਾਸੇ। ਆਹ ਝੋਨਾ ਆਪਾਂ ਲਾਇਆ ਜੀ ਇੱਕ ਸੌ ਦਸ, ਪੱਠਿਆਂ ਵਾਲਾ ਥਾਂ ਸੀ ਤੇ ਥੋੜੇ ਦਿਨਾਂ ਦੇ ਵਿੱਚ ਮੱਲ ਚੰਗੀ ਮਾਰ ਗਿਆ ਏ। ਵੱਟਾਂ ਤੇ ਆਪਾਂ ਨੂੰ ਸਪਰੇਅ ਮਾਰਨ ਦੀ ਲੋੜ ਨਹੀਂ ਹੈਗੀ ਗੀ ਰਾਉਂਡ ਅਪ, ਕਿਉਂਕਿ ਵੱਟਾਂ ਆਪਾਂ ਲਿੰਬੀਆਂ ਹੀ ਰੀਝ ਨਾਲ, ਪਤਾ ਹੀ ਬਾਰਿਸ਼ਾਂ ਬਹੁਤ ਹੋਣੀਆਂ ਨੇ ਤੇ ਵੱਢ ਵੱਢ ਕੇ ਮੈਂ ਲਿੰਬੀਆਂ ਨੇ ਤੇ ਇਕੱਲੇ ਜਣੇ ਨੇ ਨਾਲ ਇਸ ਸਾਲ ਬੰਦਾ ਨਾਲ ਕੋਈ ਲਾਇਆ ਨਹੀਂ ਤੇ ਵੱਟਾਂ ਤੇ ਗੰਦ ਉੱਗਿਆ ਨੀਗਾ, ਕਾਹਲੇ ਨਹੀਂ ਪੈ ਗਏ ਵੱਟਾਂ ਵਾਲੇ ਪਾਸਿਓਂ, ਐ ਸਹਿਜ ਨਾਲ ਬਰੀਕੀ ਨਾਲ ਕੰਮ ਕੀਤਾ ਏ। ਤੇ ਜਿਹੜੇ ਪੱਠੇ ਚੂਹੇ ਖਾ ਗਿਆ ਸੀ ਤੇ ਉਤੋਂ ਮੈਂ ਵਿਖਾਉਣਾ, ਹੁਣ ਪੱਠੇ ਪਾਣੀ ਨਾਲ ਭਰੇ ਪਏ ਨੇ, ਦੁਬਾਰਾ ਫੇਰ ਬੀਜਣੇ ਸੀ, ਬੀਜਣ ਦਾ ਮੌਕਾ ਹੀ ਨਹੀਂ ਮਿਲਦਾ ਕਿ ਰੋਜ਼ ਮੀਂਹ ਆ ਜਾਂਦਾ। ਲਓ ਜੀ, ਆਹ ਆਪਾਂ ਲਾਇਆ ਸੀ ਤੂਤ ਦਾ ਬੂਟਾ ਤੇ ਹਰਿਆ ਹੋ ਗਿਆ ਹੁਣ। ਉਹ ਨਾਲ ਨਾ ਪਾਣੀ ਜ਼ਿਆਦਾ ਮੀਂਹ ਦਾ ਪੈਣ ਕਰਕੇ ਨਾ ਕੌਰ ਜਿਹੀ ਪੈ ਗਈ ਜਾਂ ਚੂਹੇ ਨੇ ਖੁੱਡ ਕੱਢਤੀ ਹੋਣੀ, ਇਹਨੂੰ ਆਪਾਂ ਸੈੱਟ ਕਰਦੇ ਹੁਣੇ। ਤੇ ਇੱਧਰ ਸਾਡੇ ਉਂਝ ਦਾ ਸਾਰੇ ਇੱਥੋਂ ਕਿੱਕਰਾਂ ਦੇ ਨਾਮੋ ਨਿਸ਼ਾਨ ਮਿਟ ਗਏ ਨੇ ਤੇ ਪਹਿਲਾ ਕਿੱਕਰ ਏ ਜਿਹੜਾ ਆਪਾਂ ਇੱਕ ਇੱਥੇ ਬਚਾ ਕੇ ਰੱਖਿਆ ਹੋਇਆ। ਆਹ ਦੇਖੋ ਜੀ, ਇਹ ਆਪਣੀ ਮੋਟਰ ਤੇ ਇੱਕ ਕਿੱਕਰ ਆਪਾਂ ਬਚਾ ਕੇ ਰੱਖਿਆ ਹੋਇਆ। ਵੈਸੇ ਰੁੱਖ ਲਾਉਣੇ ਚਾਹੀਦੇ ਨੇ, ਇਹਦੀ ਦਾਤਣ ਵੀ ਚੰਗੀ। ਤੇ ਇੱਕ ਅੱਕ ਦਾ ਬੂਟਾ ਆਪਾਂ ਬਚਾ ਕੇ ਰੱਖਿਆ ਇੱਥੇ। ਇੱਧਰ ਤਰੇਗ ਆ ਗਈ ਤੇ ਆ ਇੱਕ ਨਾ ਪੁਰਾਣੇ ਸਾਲ ਦਾ ਬੀ ਉੱਗ ਪਿਆ ਇੱਥੇ, ਮੈਂ ਵੱਲਾਂ ਲਾਈਆਂ ਇਹ ਪੁਰਾਣੇ ਸਾਲ ਵਾਲੀਆਂ ਹੀ ਤੇ ਵੱਲ ਵਧੀਆ ਉੱਗ ਪਈ ਤੇ ਨਿੱਕੇ ਨਿੱਕੇ ਆ ਨਾ, ਇਹਨੂੰ ਅੱਲਾਂ ਜਿਹਨੂੰ ਆਪਾਂ ਲੋਕੀ ਆਖ ਦਿੰਨੇ, ਅੱਲਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਪਾਣੀ ਫਿਰ ਟੁੱਟ ਗਿਆ। ਮੈਂ ਪੱਠੇ ਬੀਜਣੇ ਸੀ ਤੇ ਪੱਠੇ ਮੇਰੇ ਫਿਰ ਰਹਿ ਗਏ ਮੀਂਹ ਪੈਣ ਕਾਰਨ। ਤੇ ਉਹ ਪਾਸੇ ਹੈਗੇ ਨੇ ਤੇ ਇਧਰੋਂ ਪਾਣੀ ਨਾਲ ਸਮੁੰਦਰ ਲੱਗ ਗਿਆ, ਇਹ ਸਮੁੰਦਰ ਹੀ ਬਣਿਆ ਫਿਰਦਾ ਹੁਣ। ਚਲੋ ਕੋਈ ਗੱਲ ਨਹੀਂ। ਤੇ ਹਲਦੀ ਆ ਵੀ ਆਪਾਂ ਰਾਹ ਦੇ ਨਾਲ ਨਾਲ ਲਾਈ ਸੀ, ਸਾਰੀ ਹਲਦੀ ਫੁੱਟ ਪਈ ਤੇ ਇਹਨੂੰ ਵੀ ਆਪਾਂ ਸਾਫ਼ ਸਫਾਈ ਕਰਾਂਗੇ ਇੱਕ ਦਿਨ। ਤੇ ਜਿੱਥੋਂ ਹੱਦ ਤੱਕ ਇਹ ਕਿ ਮੈਨੂੰ ਲੱਗਦਾ ਮਿਰਚਾਂ ਮੁਰਚਾਂ ਆਪਣੀਆਂ ਸੁੱਕ ਜਾਣੀਆਂ ਨੇ ਜਿਹੜੇ ਹਿਸਾਬ ਨਾਲ ਮੀਂਹ ਪੈਂਦਾ ਪਿਆ ਨਾ, ਪਾਣੀ ਇਹਨੇ ਵੱਲਾਂ ਸੁਕਾ ਦੇਣੀਆਂ ਨੇ। ਬਾਰਿਸ਼ ਬਹੁਤ ਜ਼ਿਆਦਾ ਹੁੰਦੀ, ਇੰਨਾ ਨਾਲ ਦਾ ਪਾਣੀ ਰੁਕ ਗਿਆ ਵਿੱਚ ਪੈਲੀ ਦੇ।
ਇੱਧਰ ਸਰਵਣ ਸਿੰਘ ਵੀ ਆ ਗਿਆ ਗੇੜੇ ਗੂੜੇ ਕੱਢਣ, ਉਹ ਗੇੜਾ ਕੱਢਦਾ ਫਿਰਦਾ। ਲੋ ਜੀ, ਇੰਨਾ ਕੁ ਆਪਣਾ ਕੰਮ ਹੀ ਤੇ ਸਬਜ਼ੀ ਦੇ ਵਿੱਚ ਪਾਣੀ ਪਾਣੀ ਹੋਇਆ ਫਿਰਦਾ, ਪਾਣੀ ਪਾਣੀ ਹੋ ਗਈ ਮਿੱਤਰਾ। ਲੋ ਜੀ, ਇਹ ਤਾਂ ਇਕੱਲੇ ਅਮਰੂਦ ਹੀ ਆਪਾਂ ਨੂੰ ਖਾਣ ਨੂੰ ਬਚਣੇ ਨੇ, ਸਬਜ਼ੀ ਤੇ ਲੱਗਦਾ ਗਈ ਜਿਹੜੇ ਹਿਸਾਬ ਨਾਲ ਰੱਬ ਦੇ ਕਾਰੇ ਨੇ। ਤੇ ਆਹ ਫਾਲਸੇ ਦਾ ਬੂਟਾ ਜੀ, ਹੁਣ ਇੱਥੋਂ ਇਹਨੂੰ ਪੱਟ ਕੇ ਇਹ ਤੇ ਕਿਤੇ ਟਿਕਾਣੇ ਲਾਉਣੇ ਆ। ਤੇ ਆਹ ਆਪਣਾ ਬਹਿਣ ਵਸੇਰਾ, ਇੱਕ ਹੁੰਦਾ ਰਹਿਣ ਵਸੇਰਾ, ਇਹ ਬਹਿਣ ਵਸੇਰਾ ਜੀ, ਜਿੱਥੇ ਆਪਾਂ ਬੈਠ ਕੇ ਦੁੱਖ ਸੁੱਖ ਸਾਰੇ ਸਾਂਝੇ ਕਰਦੇ ਆ। ਤੇ ਚੁੱਲ੍ਹੇ ਦੇ ਉੱਤੇ ਮਿੱਟੀ ਨਹੀਂ ਗੀ ਰਹਿ ਗਈ, ਮੀਂਹ ਨੇ ਸਾਰਾ ਚੁੱਲ੍ਹਾ ਖਰਾਬ ਕਰਤਾ, ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆਉਂਦੀ। ਚਲੋ ਕੋਈ ਗੱਲ ਨਹੀਂ।